ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸੁਬਾਹ ਪਾਣੀ ਦੀ ਵਾਰੀ ਸੀ ਅੱਜ ਕੋਠਾ ਮੰਗਤਾ ਹੈ ਕਿ ਘਰ ਵਾਲੇ ਮਗਰ ਵਾਹਣ ਮਗਰ ਚ ਕੱਦੂ ਕਰ ਰਹੇ ਸੀ, ਪਾਣੀ ਦੀ ਵਾਰੀ ਸੀ ਰਾਤ ਸੁਬਾਹ। ਤੇ ਆਪਾਂ ਲੈ ਕੇ ਆਏ ਸੀ ਚਾਹ ਚਾਚੇ ਹੋਰਾਂ ਦੀ, ਤੇ ਕਜ਼ਨ ਬ੍ਰਦਰ ਵੀ ਹੋਰ ਵੀ ਲੱਗੇ ਪਏ ਸੀਗੇ ਨਾਲ ਵੱਟਾਂ ਪੁੱਛਣ। ਤੇ ਪਰਲੇ ਕਿਆਰੇ ਕੱਦੂ ਕਰ ਰਹੇ ਸੀਗੇ ਪਰਲੇ, ਤੇ ਇੱਧਰਲਾ ਪਰਲਾ ਬਾਅਦ ਚ ਕਰਨਗੇ। ਤੇ ਵੱਟਾਂ ਵੁੱਟਾਂ ਪੁੱਛਣ, ਜੋਤ ਵੀ ਬੈਠਾ ਚਾਹ ਪੀ ਜਾਂਦਾ, ਤੇ ਡੈਡੀ ਵੀ ਆਇਆ ਸੀ ਤੇ ਬ੍ਰਦਰ ਬੈਠਾ। ਇੱਧਰਲਾ ਕਰਤਾ ਕਿਆਰਾ ਕੱਦੂ ਤੇ ਦੋ ਕਿਆਰੇ ਪਰਲਾ ਰਹਿ ਗਿਆ। ਤੇ ਗੁਰਮੀਤ ਮਾਸਟਰ ਜੀ ਆਪਣੇ ਵੱਟਾਂ ਪੁੱਛੀ ਜਾਂਦੇ ਆ, ਸਾਈਡ ਤੇ ਗਾਚੀਆਂ ਲਾਈ ਜਾਂਦੇ ਆ। ਤੇ ਉਦੋਂ ਬਾਅਦ ਆਪਾਂ ਦੁੱਧ ਫੜਾਉਣ ਜਾ ਵੜੇ ਚਾਚੇ ਕਾ ਗਿਆਨੀ ਘਰੇ, ਪਹਿਲਾਂ ਦੁੱਧ ਫੜਾਇਆ, ਨੂਰ ਵੀ ਨਾਲ ਸੀ। ਤੇ ਦੋ ਘਰਾਂ ਦੇ ਫੜਾਉਣਾ ਸੀ ਤੇ ਫਿਰ ਦੂਜੇ ਆਪਣੇ ਸੇਠ ਨੀ ਕੇ ਮੈਡੀਕਲ ਵਾਲਿਆਂ ਦੇ ਫੜਾਇਆ ਬਾਈ, ਆਪਣੇ ਮੈਡੀਕਲ ਆ ਜੈਨ ਦੇ ਹਸਪਤਾਲ ਕੋਲੇ, ਉਹਨਾਂ ਨੂੰ ਦੁੱਧ ਫੜਾਇਆ। ਤੇ ਉਦੋਂ ਬਾਅਦ ਆਪਾਂ ਮੰਡੀ ਵਿੱਚ ਦੀ ਆ ਗਏ, ਤੁਹਾਨੂੰ ਦਿਖਾਵਾਂਗੇ ਮੰਡੀ ਵਿੱਚ ਮੀਂਹ ਪੈਣ ਤੋਂ ਬਾਅਦ ਕੀ ਹਾਲ ਆ ਪਾਣੀ ਦਾ। ਘੰਟਾ ਘਰ ਵਾਲੇ ਸਾਹਮਣੇ ਸੜਕ ਜਾ ਰਹੇ ਹਾਂ, ਤੇ ਬੁੱਕ ਸਟੋਰ ਵਾਲਾ ਘੰਟਾ ਘਰ ਆ ਜਿਹੜਾ ਆਪਣਾ ਮੇਨ। ਤੇ ਪਾਣੀ ਦੇਖ ਸਕਦੇ ਹੋ ਕਿੰਨਾ ਖੜਾ ਹੋਇਆ ਹਾਲੇ ਵੀ, ਕੱਲ੍ਹ ਦਾ ਮੀਂਹ ਪਿਆ ਹੋਇਆ ਤੇ ਅੱਜ ਵੀ ਖੜਾ ਪਾਣੀ ਬਹੁਤ ਜ਼ਿਆਦਾ। ਅੱਜ ਸੁਬਾਹ ਦਾ ਇਹ ਵੀਡੀਓ ਸੁਬਾਹ ਦੀ ਬਣਾਈ ਸੀ ਆਪਾਂ ਮੋਟਰਸਾਈਕਲ ਤੇ ਆਉਂਦੇ ਨੇ। ਬਹੁਤ ਜ਼ਿਆਦਾ ਮਾੜਾ ਹਾਲ ਆ। ਇੱਕ ਮੀਂਹ ਪਿਆ ਤੇ ਇੰਨਾ ਜ਼ਿਆਦਾ ਪਾਣੀ ਖੜਾ ਹਾਲੇ ਜੇ ਦੋ ਤਿੰਨ ਪੀ ਇਕੱਠੇ, ਕੀ ਹਾਲ ਹੋਊਗਾ ਮੰਡੀ ਦਾ। ਤੇ ਹਾਲੇ ਤੱਕ ਪਾਣੀ ਸੁੱਕਾ, ਪੂਰਾ ਪਾਣੀ ਖੜਾ, ਆਪਣੇ ਪੈਰਾਂ ਨੂੰ ਨਾਲ ਲੱਗਦਾ ਮੋਟਰਸਾਈਕਲ ਦੇ ਉੱਤੇ, ਤੇ ਪੂਰਾ ਪਾਣੀ ਖੜਾ ਹੈ ਆਪਣੀ ਰੋਡ ਤੇ। ਗੁਰਦੁਆਰਾ ਸਾਹਿਬ ਨੂੰ ਜਾਂਦੇ ਜਦੋਂ ਆਪਣਾ ਮੰਡੀ ਵਾਲੇ ਜੇਲ੍ਹ ਬੁੱਕ ਸਟੋਰ ਤੋਂ ਤੇ ਪਰਲੀ ਸਾਈਡ ਪੱਕੇ ਤਲਾਬ ਨੂੰ ਜਾਂਦੇ ਬੱਸ ਵਾਸਤੇ ਅੱਡੇ ਕੋਲ, ਉੱਥੇ ਤੀਕਰ ਸਾਰੇ ਪਾਣੀ ਖੜਾ ਪੂਰਾ। ਘੰਟਾ ਘਰ ਦੇ ਤੋਂ ਲੈ ਕੇ ਸਾਰੇ ਪੂਰਾ ਹਾਲ ਆ। ਇੱਧਰ ਸਟੇਸ਼ਨ ਨਾਲ ਆਪਣੇ ਥਾਣੇ ਤੀਕਰ ਤੇ ਇੱਧਰ ਆਪਣਾ ਗੁਰਦੁਆਰਾ ਸਾਹਿਬ ਤੀਕਰ ਪਾਣੀ ਖੜਾ। ਅੱਗੇ ਉੱਚੀ ਸੜਕ ਆ ਜਾਂਦੀ ਆਪਣੀ ਤੇ ਇੱਧਰ ਪਾਣੀ ਆਪਣੇ ਫਾਟਕ ਕਿਹੜਾ ਆਪਣੇ ਵਾਲਾ ਪਿਓਰੀ ਰੋਡ ਤੇ, ਤੇ ਇੱਥੇ ਵੀ ਪਾਣੀ ਦਾ ਬੁਰਾ ਹਾਲ ਆ। ਪਾਣੀ ਇੱਥੇ ਵੀ ਕੋਈ ਨਿਕਾਸੀ ਦਾ ਸਾਧਨ ਹੀ ਨਹੀਂ, ਇੱਥੇ ਖੜ੍ਹ ਜਾਂਦਾ ਆ ਕੇ। ਤੇ ਸਾਹਮਣੇ ਇਤਿਹਾਸਿਕ ਆਪਣਾ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਣਾ ਇਤਿਹਾਸਿਕ ਗੁਰਦੁਆਰਾ ਸਾਹਿਬ, ਇੱਥੇ ਪੂਰਾ ਗੰਦ ਵੱਜਿਆ ਹੋਇਆ ਪਾਣੀ ਦਾ, ਹਮੇਸ਼ਾ ਖੜ੍ਹਾ ਹੀ ਰਹਿੰਦਾ ਪਾਣੀ ਤੇ ਕੋਈ ਹੱਲ ਨਹੀਂ, ਠੋਸ ਹੱਲ ਨਹੀਂ ਹੋਇਆ ਹਾਲੇ ਤੱਕ ਇਹਦਾ ਆਪਣੇ ਪਾਣੀ ਦਾ। ਸਾਹਮਣੇ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ ਆਪਣੇ। ਤੇ ਦੇਖ ਸਕਦੇ ਹੋ ਤੁਸੀਂ ਅੱਗੇ ਫਾਟਕ ਆ ਗਿਆ ਆਪਣਾ, ਨੂਰ ਬਣਾ ਰਹੀ ਸੀ ਵੀਡੀਓ। ਇੱਥੇ ਪਾਣੀ ਮੀਂਹ ਦਾ ਖੜ੍ਹ ਜਾਂਦਾ, ਬਹੁਤ ਬੁਰਾ ਹਾਲ ਹੋ ਜਾਂਦਾ।
ਤੇ ਦੁੱਧ ਫੜਾ ਕੇ ਆਏ ਸੀ ਚਾਚੇ ਕਾ ਆਪਾਂ ਮੰਡੀ ਤੇ ਉਦੋਂ ਬਾਅਦ ਫੇਰ ਆ ਗਏ ਸੀ ਦੁਬਾਰਾ। ਤੇ ਆਪਣੇ ਲਈ ਛੇ ਉਰਲੇ ਕਿਆਰਿਆਂ 'ਚ ਕੱਦੂ ਕਰਦੇ ਟਰੈਕਟਰ ਖੁਭਾਈ ਖੜ੍ਹੇ ਸੀਗੇ। ਆਪਣਾ ਕੱਦੂ ਵਾਲਾ ਟਰੈਕਟਰ ਖੁੱਭ ਗਿਆ ਤੇ ਦੂਜਾ ਮਹਿੰਦਰਾ ਟਰੈਕਟਰ ਕੱਢ ਰਿਹਾ ਸੀ ਤੇ ਉਹਨਾਂ ਦਾ ਉਹ ਵੀ ਖੁੱਭ ਗਿਆ ਪਿੱਛੇ। ਇੱਥੇ ਪਹਿਲੀ ਵਾਰੀ ਆਪਾਂ ਝੋਨਾ ਲਾ ਰਹੇ, ਨਰਮੇ ਵਾਲਾ ਵਾਹਣ ਸੀ ਪਹਿਲਾਂ, ਪੱਠੇ ਵਗੈਰਾ ਬੀਜਦੇ ਹੁੰਦੇ ਸੀ ਇੱਥੇ, ਨਰਮਾ ਵਗੈਰਾ ਬੀਜਿਆ। ਤੇ ਉਦੋਂ ਬਾਅਦ ਚਾਚੇ ਕੋਲ ਜਾ ਵੜੇ ਮੱਲਣ ਵਾਲੇ ਵਾਹਣ 'ਚ ਵੀ ਆਪਣਾ ਕੱਦੂ ਕਰਨਾ। ਇੱਥੇ ਵੀ ਪਾਣੀ ਲਾ ਰਿਹਾ ਸੀ ਚਾਚਾ, ਚਾਚੇ ਨੂੰ ਚਾਹ ਫੜਾਉਣ ਗਏ ਸੀਗੇ ਆਪਾਂ ਤੇ ਪਾਣੀ, ਚਾਚਾ ਨੂਰ ਤੇ ਮੈਂ। ਤੇ ਇੱਧਰ ਵੀ ਆਪਣੇ ਕਿਤੇ ਸੋਹਣੀ ਸੋਲਰ ਮੋਟਰ ਲਾਈ ਹੈ ਪਿਛਲੇ ਪਾਸੇ ਵਾਲਾ ਵਾਹਣ ਮੱਲਣ ਵਾਲਾ, ਤਾਏ ਵਾਲਾ ਉੱਥੇ ਛੱਡਿਆ ਹੋਇਆ ਸੀ ਪਾਣੀ। ਇੱਧਰ ਵੀ ਕੱਦੂ ਕਰਨਾ, ਦੋ ਤਿੰਨ ਕਿਆਰੇ ਇੱਧਰ ਤੇ ਉਹ ਆਪਣਾ ਦੂਜਾ ਟਰੈਕਟਰ ਜੌਨ ਡੀਅਰ ਵੱਡਾ, ਉਹ ਵੀ ਲੈ ਕੇ ਗਏ ਸੀ ਕੱਢਣ ਤੇ ਉਹ ਵੀ ਮੈਨੂੰ ਲੱਗਦਾ ਖੁੱਭ ਗਿਆ ਸੀਗਾ ਤੇ ਉਹ ਵੀ ਹੁਣ ਕੱਢ ਲਿਆ। ਸਾਰੇ ਟਰੈਕਟਰ ਖੁੱਭ ਗਏ ਤੇ ਮੈਨੂੰ ਲੱਗਦਾ ਕੱਦੂ ਹੋਊਗਾ, ਕੱਦੂ ਕਰਨ ਦਾ ਛੱਡਤਾ ਹੁਣ, ਮੈਨੂੰ ਲੱਗਦਾ ਬੰਗੇ ਨਾਲ ਕਰਨਗੇ ਕੱਦੂ। ਟਰੈਕਟਰ ਆ ਗਏ ਸਾਰੇ ਬਾਹਰ, ਸਕਾਟ ਵੀ ਆ ਗਿਆ, ਕੱਢ ਲਿਆ ਬਾਹਰ ਤੇ ਜੌਨ ਡੀਅਰ ਵੀ ਆਉਂਦਾ, ਕੱਢ ਲਿਆ ਬਾਹਰ। ਜੌਨ ਡੀਅਰ ਵੀ ਨਿਕਲ ਗਿਆ ਆਪਣਾ, ਜੌਨ ਡੀਅਰ ਵੀ। ਸਾਰੇ ਟਰੈਕਟਰ ਲਿਬੜ ਗਏ ਆਪਣੇ। ਤਾਈ ਵਾਲਾ ਮਹਿੰਦਰਾ ਹੀ ਲਿਬੜ ਗਿਆ, ਉਹ ਪਹਿਲਾਂ ਕੱਢਦੇ ਸੀ, ਇਹਨੂੰ ਲੈ ਕੇ ਗਏ ਸੀ। ਉਹ ਪੋਲਾ ਪਹਿਲੀ ਵਾਰੀ ਝੋਨਾ ਲਾ ਰਿਹਾ, ਥਾਂ ਬਹੁਤ ਪੋਲਾ, ਤਾਂ ਕਰਕੇ ਉਰਲਾ ਕਿਆਰਾ ਕੱਦੂ ਨਹੀਂ ਹੋਇਆ, ਪਰਲਾ ਤਾਂ ਹੋ ਗਿਆ ਸੀ। ਤੇ ਇੱਥੇ ਵੀ ਹੋਰ ਕੋਈ ਜੁਗਾੜਮੈਂਟ ਕਰਨਗੇ ਕਹੀਆਂ ਵਗੈਰਾ ਨਾਲ, ਕਹਿੰਦੇ ਕੱਦੂ ਕਰਾਂਗੇ। ਟਰੈਕਟਰ ਵਗੈਰਾ ਬਾਹਰ ਕੱਢ ਲਏ, ਬ੍ਰਦਰ ਹੋਰੀ, ਕਜ਼ਨ ਬ੍ਰਦਰ ਹੋਰੀ ਫਿਰਦੇ ਆ, ਟੰਬੇ ਵਗੈਰਾ ਲੈ ਕੇ ਗਏ ਸੀਗੇ। ਬਹੁਤ ਜੁਗਾੜਮੈਂਟ ਲਾ ਕੇ, ਸਕੀਮਾਂ ਲਾ ਕੇ ਕੱਢਿਆ। ਚਰਨਜੀਤ ਵੀ ਫਿਰਦਾ ਨਾਲ, ਕੰਮ ਆਪਣਾ ਹੈਲਪ ਕਰਾਉਂਦਾ ਚਰਨਜੀਤ ਕਿੰਗਰਾ ਬਾਈ ਜੀ, ਭੋਲਾ ਚਰਨਜੀਤ। ਤੇ ਹੋਰ ਵੀ ਬਾਈ ਵਕੀਲੇ ਹੋਰੀ ਵੀ ਆ ਗਏ ਸੀ, ਜੱਗਾ ਬਾਈ ਤੇ ਰਾਮ ਵੀ ਫਿਰਦਾ ਸੀ, ਰਾਮ ਵੀ ਆ ਗਿਆ ਸੀਗਾ ਇੱਥੇ ਦੇਖਣ। ਤੇ ਲੱਧੂ ਚਾਚਾ ਜੀ ਵੀ ਖੜ੍ਹੇ ਆ। ਤੇ ਹੁਣ ਆਪਣੇ ਮੱਲਣ ਵਾਲੇ ਖੇਤ ਜਾਣਗੇ ਆਪਣਾ, ਉੱਥੇ ਕੱਦੂ ਕਰਨ। ਇਹ ਤਾਂ ਹੋ ਗਿਆ ਬਸ, ਇਹ ਕਿਆਰਾ ਬਾਅਦ 'ਚ ਦੇਖਾਂਗੇ ਕਿਉਂਕਿ ਇੱਥੇ ਟਰੈਕਟਰ ਖੁੱਭੀ ਜਾਂਦਾ ਤੇ ਮੱਲਣ ਵਾਲਾ ਕਰਨਗੇ ਅੱਗੇ, ਇੱਥੇ ਲਾ ਦੇਣਗੇ ਛੇਤੀ ਝੋਨਾ। ਆਉਣ ਵਾਲੇ ਆਪਣੇ ਝੋਨੇ ਵਾਲੇ ਵੀ ਲੈ ਆ ਗਏ ਟਰਾਲੀ ਲੈ ਕੇ, ਵੱਖ ਜੰਡ ਵਾਲੇ ਵੀ ਸਾਰੇ ਆਪਣੇ। ਇੱਥੇ ਵੀ ਝੋਨਾ ਲਾਉਣਾ ਮੱਲਣ ਵਾਲੇ ਵਾਹਣ 'ਚ ਤੇ ਇੱਧਰ ਘਰ ਕੰਨੀ ਸਾਰੀ ਫੱਕ ਆਪਾਂ ਜੰਡ ਵਾਲੇ ਬੀਜੀ, ਪਾਣੀ ਦਾ ਸਾਧਨ ਵਧੀਆ ਉੱਥੇ, ਕੱਸੀ ਵਗੈਰਾ ਲੱਗ ਜਾਂਦਾ। ਤੇ ਝੋਨਾ ਲਾਉਣ ਵਾਲੇ ਵੀ ਆ ਗਏ, ਆਪਣੇ ਲਾ ਰਹੇ ਆ। ਫੱਕ ਲਾ ਲਈ ਜਿੰਨੀ ਕੁ ਲਾਉਣਾ ਸੀਗਾ, ਇੱਕ ਕਿਆਰੇ 'ਚ ਲੱਗੂਗਾ ਕਿਉਂਕਿ ਇਹ ਹਲੇ ਕੱਦੂ ਨਹੀਂ ਕੀਤਾ। ਤੇ ਉਦੋਂ ਬਾਅਦ ਇੱਥੇ ਲਾ ਕੇ ਤੇ ਆਹ ਵੀ ਕਰ ਦਾਂਗੇ। ਤੇ ਉੱਧਰ ਗਏ ਆ ਨਾਲੇ ਵਾਹਣ 'ਚ ਵੇਖਣ ਹੁੰਦਾ ਕਿ ਨਹੀਂ ਕੱਦੂ। ਤੇ ਇੱਧਰ ਆਪਾਂ ਜੱਗੇ ਕੇ ਵਾਲਾ ਫੀਡਰ ਛੱਡਿਆ ਸੀਗਾ ਸਾਹਮਣੇ, ਇੱਧਰ ਦੀ ਖਾਲੇ ਵੇਚ ਦੀ ਪਾਣੀ ਆਇਆ ਸੀ, ਚਾਚੇ ਨੇ ਜੁਗਾੜ ਜਿਹਾ ਲਾ ਕੇ ਖਾਲੀ ਪਾ ਲਈ ਆਪਣੇ ਵਾਲੇ ਮੂੰਹੇ ਵੇਚ ਦੀ ਤੇ ਖਾਲੀ ਪਾ ਲਈ ਤੇ ਤਾਏ ਕਾਲੇ ਵੱਟ ਤੋਂ ਕੇ ਇੱਧਰ ਸਿੱਧਾ ਪਾਣੀ ਕਰਤਾ।
ਇੱਧਰ ਦੀ ਸੌਖਾ ਲੱਗ ਜੂ ਪਾਣੀ। ਤੇ ਇਹ ਇੱਧਰ ਪਾਣੀ ਛੱਡ ਰਿਹਾ ਚਾਚਾ ਆਪਣਾ, ਕਿਉਂਕਿ ਇਹ 'ਚ ਪਾਣੀ ਘੱਟ ਸੀਗਾ ਤੇ ਕਹੀਆਂ ਵਗੈਰਾ ਨਾਲ ਕੱਦੂ ਕੀਤਾ ਸੀ ਤੇ ਪਿੱਛੇ ਆਪਣਾ ਵੰਗਾ ਲੋਹੇ ਦਾ ਪਾ ਕੇ ਕੀਤਾ। ਤੇ ਫਿਰ ਸ਼ਾਮ ਨੂੰ ਪਾਣੀ ਲੈ ਕੇ ਆਏ ਸੀਗੇ ਨਿੰਬੂ ਵਾਲਾ, ਬੇਲੀ ਇੱਥੇ ਕੱਦੂ ਕਰ ਰਹੇ ਸੀਗੇ ਤੇ ਉਹ ਤਾਂ ਕਰਤਾ ਸੀ, ਝੋਨਾ ਵੀ ਲਾਤਾ ਸੀ ਤੇ ਇੱਧਰ ਵੀ ਇੱਕ ਲਾਤਾ ਝੋਨਾ ਕੁਛ ਤੇ ਪਨੀਰੀ ਥੁੜ ਗਈ ਸੀ, ਪਨੀਰੀ ਲੈਣ ਗਏ ਆਪਣੇ ਬਾਈ ਬੰਦੇ ਦੂਜੇ ਝੋਨਾ ਲਾਉਣ ਵਾਲੇ। ਤੇ ਕੱਦੂ ਇਹ ਬੰਗੇ ਨੇ ਕੀਤਾ ਵੀ ਖਿੱਚ ਖਿੱਚ ਕੇ ਪੂਰਾ ਬੰਦੇ ਨੇ ਬਹੁਤ ਔਖਾ ਕੱਦੂ ਕੀਤਾ, ਕਿਉਂਕਿ ਟਰੈਕਟਰ ਇੱਥੇ ਵੀ ਖੁੱਭ ਗਿਆ ਸੀ ਆਪਣੇ ਮੱਲੜ ਵਾਲੇ ਵਾਹਨ 'ਚ ਵੀ। ਤਾਂ ਉਹ ਦੇਖ ਸਕਦੇ ਹੋ ਦੋਨੇ ਬ੍ਰਦਰ, ਕਜ਼ਨ ਬ੍ਰਦਰ ਰਾਜਾ ਬਾਈ ਤੇ ਚਾਚਾ ਜੀ ਆਪਣੇ ਖਿੱਚ ਰਹੇ ਵੰਗਾ, ਦੋਨੇ ਸਾਈਡਾਂ ਤੇ ਪਾਇਆ ਹੋਇਆ ਰੱਸਾ, ਵੰਗਾ ਖਿੱਚਦੇ ਆ ਲੋਹੇ ਦਾ ਵੰਗਾ ਭਾਰਾ ਖਿੱਚ ਖਿੱਚ ਕੇ ਤੇ ਕੱਦੂ ਕੀਤਾ ਪਾਣੀ ਭਰ ਕੇ ਆਪ ਬੰਦਿਆਂ ਨੇ। ਟਰੈਕਟਰ ਵਗੈਰਾ ਖੁੱਭ ਜਾਂਦਾ ਸੀਗਾ, ਟਰੈਕਟਰ ਵਗੈਰਾ ਨਾਲ ਕੱਦੂ ਨਹੀਂ ਹੋਇਆ, ਆਪ ਹੀ ਕੀਤਾ ਵੰਗਾ ਖਿੱਚ ਖਿੱਚ ਕੇ ਉਹਨਾਂ ਨੇ ਵਿਚਾਰਿਆਂ ਨੇ, ਚਾਰਾਂ ਨੇ। ਗੁਰਮੀਤ ਬਾਈ ਸੀਗਾ ਤੇ ਜੋਤ ਸੀਗਾ ਤੇ ਚਾਚਾ ਸੀਗਾ ਤੇ ਰਾਜਾ ਬਾਈ। ਤੇ ਆਹ ਆਪਾਂ ਸੋਲਰ ਮੋਟਰ ਕੱਲ੍ਹ ਖੋਲ੍ਹੀ ਸੀ ਤੇ ਸੁੰਡ ਪਾ ਪਾ ਕੇ ਫੀਟਰੀ ਰੱਖੀ ਆ। ਫੀਟਰੀ ਪਈ ਸੀਗੀ ਘਰੇ ਤਾਇਆ ਜੀ ਕੇ, ਤੇ ਉਹ ਫੀਟਰੀ ਨਾਲ ਪਾਣੀ ਲਾ ਰਿਹਾ ਆਪਣਾ ਲਾ ਕੇ ਤੇ ਆਪਣਾ ਚੇਤੇ ਖੜਾ ਤਾਇਆ ਜੀ ਕਾ। ਤੇ ਇੱਧਰ ਆਪਾਂ ਮੋਟਰਸਾਈਕਲ ਜਾ ਰਹੇ ਹੁਣ ਮੈਂ ਤੇ ਨੂਰ ਘਰੇ। ਫੀਟਰੀ ਨਾਲ ਕੱਦੂ ਕੀਤਾ ਸੀਗਾ ਤੇ ਸੋਲਰ ਮੋਟਰ ਛੱਡੀ ਸੀ ਗਾਡੇ ਨਾਲ ਹੀ ਤੇ ਪਾਣੀ ਪਿਆਉਣ ਆਏ ਸੀਗੇ। ਤੇ ਹੁਣ ਆਪਾਂ ਘਰੇ ਆ ਰਹੇ, ਸ਼ਾਮ ਦਾ ਵੇਲਾ ਹੋ ਗਿਆ ਤੇ ਇੱਥੇ ਵੀ ਕੱਦੂ ਬਾਕੀ ਥੋੜ੍ਹਾ ਰਹਿ ਗਿਆ, ਬਾਕੀ ਇਹ ਕੱਲ੍ਹ ਨੂੰ ਲਾਉਣਗੇ ਆਪਣਾ। ਚਾਰ ਚੁਫੇਰੇ ਦੇਖ ਸਕਦੇ ਹੋ, ਜਿੱਥੇ ਵੀ ਤੁਹਾਡੀ ਨਿਗਾਹ ਜਾਂਦੀ ਆ ਆਪਣੀ, ਤੇ ਸਾਰੇ ਆਪਣਾ ਲਾ ਰਹੇ ਆ, ਲਾਹਾ ਲੈ ਰਹੇ ਆ ਪੂਰਾ ਪਾਣੀ ਦਾ, ਕਿਉਂਕਿ ਮੀਂਹ ਪਿਆ ਸੀ, ਵਧੀਆ ਖੜਾ ਪਾਣੀ ਤੇ ਕੱਦੂ ਵਗੈਰਾ ਕਰ ਰਹੇ ਆ ਸਾਰੇ ਤੇ ਆਪਣੇ ਝੋਨਾ ਲੱਗ ਰਿਹਾ। ਬੰਦਿਆਂ ਦੀ ਵੀ ਸ਼ਾਰਟੇਜ ਆਈ ਪਈ ਆ, ਬੰਦੇ ਵੀ ਨਹੀਂ ਮਿਲ ਰਹੇ ਝੋਨਾ ਲਾਉਣ ਵਾਲੇ, ਕਿਉਂਕਿ ਇਕੱਠਾ ਵਾਹਣ ਹੋ ਗਿਆ। ਤੇ ਆਪਾਂ ਜਾ ਰਹੇ ਹਾਂ ਘਰ ਨੂੰ, ਆਪਣੇ ਘਰ ਵਾਲੀ ਸੜਕ ਹੈ ਦੌਲਾ ਰੋਡ। ਤੇ ਇੱਧਰ ਵੀ ਲਾ ਰਹੇ ਆ ਬਈ ਕੱਦੂ ਝੋਨਾ, ਇਹਨਾਂ ਦਾ ਮੱਚ ਗਿਆ ਸੀ ਝੋਨਾ, ਦੁਬਾਰਾ ਲਵਾ ਰਹੇ ਡੱਕੇ। ਪਾਣੀ ਖੜ੍ਹ ਗਿਆ ਸੀ ਕਿਉਂਕਿ ਕੱਸੀ ਦਾ ਵਧੀਆ ਸਾਰੇ ਵਾਹਨਾਂ 'ਚ ਤੇ ਆਪਣਾ ਫੜਕ ਆ ਗਿਆ ਤੇ ਬੰਦ ਸੀਗਾ, ਖੜ੍ਹੀ ਹੋਈ ਟ੍ਰੈਫਿਕ ਇੱਥੇ। ਤੇ ਘਰ ਨੂੰ ਜਾ ਰਹੇ ਹਾਂ ਜਿੱਥੇ ਆ ਗਿਆ ਤਾਇਆ ਜੀ ਕੇ ਘਰ ਸਾਹਮਣੇ, ਦਰਵਾਜ਼ੇ ਵਾਲਾ ਘਰ ਤਾਇਆ ਜੀ ਕਾ। ਤੇ ਇੱਥੇ ਆਪਾਂ ਕੱਦੂ ਕੀਤਾ ਸੀ ਬੈਕ ਸਾਈਡ ਸੁਬਾਹ ਇੱਥੇ ਵਾਹਣ। ਤੇ ਹੁਣ ਆਪਾਂ ਘਰ ਕੋਲੇ ਪਹੁੰਚ ਗਏ। ਤੇ ਆਪਣਾ ਵਲੌਗ ਕਿਵੇਂ ਲੱਗਾ ਕਮੈਂਟਾਂ ਦੇ ਵਿੱਚ ਜ਼ਰੂਰ ਹਾਜ਼ਰੀ ਲਵਾ ਦਿਆ ਕਰੋ ਬਾਈ ਜੀ, ਤੇ ਸ਼ੇਅਰ ਕਰ ਦਿਆ ਕਰੋ ਘਰੇ।